ਸਾਨੂੰ ਕੁਛ ਨਹੀਂ ਚਾਹੀਦਾ, ਬੰਦਾ ਸਾਨੂੰ ਇੱਕ ਘੰਟੇ ਦੀ ਖਾਤਰ ਦੇ ਦੇਣ। ਇੱਕ ਘੰਟੇ ਦੀ ਖਾਤਰ ਸਰਕਾਰ ਸਾਨੂੰ ਬੰਦਾ ਦੇ ਦੇ, ਅਸੀਂ ਆਪੇ ਹੀ ਬਦਲੇ ਲੈ ਲਾਂਗੇ। ਮੈਂ ਕਰਵਾਊਗਾ ਬੰਦੇ ਨੂੰ ਮਾਰ ਕੇ ਪਰਚਾ ਆਪਦੇ ਤੇ, ਮੈਂ ਕਰਵਾਉਂਗੀ। ਸਾਨੂੰ ਇੱਕ ਘੰਟੇ ਦੀ ਲਈ ਉਹ ਬੰਦਾ ਦੇ ਦੇ। ਜੇ ਅਸੀਂ ਕਿਸੇ ਧੀ ਦੀ ਖਾਤਰ ਜੇਲ੍ਹ ਭੁਗਤ ਲਾਂਗੇ ਕਿ ਨਾ, ਸਾਨੂੰ ਕੋਈ ਗੱਲ ਨਹੀਂ, ਇੱਥੇ ਸਾਡੀਆਂ ਲੱਖਾਂ ਧੀਆਂ ਬਚਣਗੀਆਂ, ਕੋਈ ਗੱਲ ਨਹੀਂ। ਅਸੀਂ ਨਾ ਮੇਰੀ ਮੈਂ ਕਤਲ ਕਰੂੰਗੀ।
ਵਾਰਸ ਆ ਇਹ ਮਾਈ ਭਾਗ ਕੌਰ ਦੀ।
ਤੈਨੂੰ ਕਰੋ।
ਇੱਕ ਆਵਾਜ਼ ਬੁਲੰਦ ਕੀਤੀ ਆ।
ਕਰੋ।
ਇਹ ਵੀ ਧੀ ਮਾਂ।
ਕਰੋ। ਮੈਂ ਤਾਂ ਮੂਸੇ ਵਾਲੇ ਦੇ ਭੋਗ ਤੇ ਵੀ ਬੋਲ ਕੇ ਆਈ ਸੀਗੀ।
ਜਿਵੇਂ ਪ੍ਰਸ਼ਾਸਨ ਅੱਗੇ ਕੋਈ ਦੋਸ਼ੀ ਫੜਦੇ ਤਾਂ ਉਹਦਾ ਇਨਕਾਊਂਟਰ ਹੋ ਜਾਂਦਾ, ਇਹਦਾ ਕਿਉਂ ਨਹੀਂ ਇਨਕਾਊਂਟਰ ਹੋ ਰਿਹਾ?
ਕਿਉਂ ਨਹੀਂ ਹੋਇਆ? ਹਾਂ, ਇਹਦਾ ਕਿਉਂ ਨਹੀਂ ਹੋਇਆ? ਇੱਥੋਂ ਅੰਦਰ ਵੜੇ ਪੁਲਿਸ ਵਾਲੇ, ਪੈਸੇ ਲੈ ਕੇ ਬਾਹਰ ਨਿਕਲ ਆਏ। ਜੇ ਪੁਲਿਸ ਵਾਲੇ ਜੇ ਤਾਂ ਮਾੜੀ ਜੀ ਕਿਸੇ ਨੂੰ ਚਿੱਟੇ ਦੀ ਹੋ ਜੇ, ਚੋਰੀ ਦੀ ਹੋ ਜੇ, ਤਾਂ ਉਹਨਾਂ ਦੇ ਬਿੱਡਾਂ ਤੀਕ ਫਰੋਲਦੇ ਆ। ਉੱਥੇ ਇਹਨਾਂ ਨੇ ਬਾਥਰੂਮ ਕਿਉਂ ਨਹੀਂ ਫਰੋਲਿਆ? ਕਿਉਂ ਨਹੀਂ ਫਰੋਲਿਆ ਬਾਥਰੂਮ? ਅੰਨ੍ਹੇ ਸੀ ਉਹ? ਲੈ ਕੇ ਬਾਹਰ, ਪੈਸੇ ਲੈ ਕੇ ਬਾਹਰ ਨਿਕਲ ਆਏ। ਪਤਾ ਸੀ ਸਾਰਾ ਪੁਲਿਸ ਵਾਲਿਆਂ ਨੂੰ ਪਤਾ ਸੀ, ਪੈਸੇ ਲੈ ਕੇ ਨਿਕਲੇ ਆਏ। ਮੈਂ ਤੈਨੂੰ ਦੱਸਾਂ ਖਮਣੀ, ਇਸ ਗੱਲ ਦਾ ਪਤਾ ਹੁੰਦਾ ਕੁੜੀ ਬਚ ਹੀ ਜਾਂਦੀ, ਬਚ ਜਾਂਦੀ, ਬਚ ਸਕਦੀ ਸੀ ਉਹ।
ਬਾਅਦ ਉਹਨੂੰ ਬਹੁਤ ਜ਼ਿਆਦਾ ਸਮਾਂ ਮਿਲ ਗਿਆ ਸੀਗਾ।
ਤੈਨੂੰ ਦੱਸਾਂ ਭਾਜੀ, ਪੁਲਿਸ ਵਾਲਿਆਂ ਨੇ ਕੁਛ ਨਹੀਂ ਕਰਨਾ। ਮੈਂ ਮੂੰਹ ਤੇ ਕਹਿੰਨੀ ਆ, ਕੁਛ ਨਹੀਂ ਕਰਨਾ। ਲੁੱਚਾ ਸਭ ਤੋਂ ਉੱਚਾ। ਬਸ ਚੀਜ਼ ਇਹ ਲਾਵਾਂਗੇ, ਕੱਲ ਨੂੰ ਜਾਵਾਂਗੇ, ਲਾਉਣਾ ਹੀ ਲਾਉਣਾ ਹੈ। ਅਸੀਂ ਵੀ ਧੀਆਂ ਵਾਲੇ ਆ, ਸਾਡੀਆਂ ਧੀਆਂ, ਮੇਰੇ ਮੂਹਰੇ ਵੀ ਦੋ ਧੀਆਂ ਰੱਖੀਆਂ। ਸਾਡੀਆਂ ਕੁੜੀਆਂ ਚੰਡੀਗੜ੍ਹ ਦੇ ਵਿੱਚ ਜੌਬ ਕਰਦੀਆਂ, ਕੱਲੀਆਂ ਰਹਿੰਦੀਆਂ। ਕੁਛ ਵੀ ਹੋ ਸਕਦਾ ਹੈ, ਕੁਛ ਵੀ ਹੋ ਸਕਦਾ ਹੈ। ਸਮਝੇ ਗੱਲ? ਕੁਛ ਵੀ ਹੋ ਸਕਦਾ ਹੈ।
ਹੋਰ ਜ਼ਿਆਦਾ ਹਿੰਮਤ
ਜ਼ਿਆਦਾ ਹਿੰਮਤ ਵਧੂਗੀ, ਪਰ ਇਹ ਹਿੰਮਤ ਵਧਣ ਨਹੀਂ ਦੇਣੀ ਚਾਹੀਦੀ। ਬੀਬੀਓ, ਤੁਸੀਂ ਏਕਤਾ ਕਰੋ, ਸਾਡੇ 'ਚ ਏਕਤਾ ਹੈ ਨਹੀਂ। ਏਕਤਾ ਕਰੋ, ਸਾਡੇ 'ਚ ਏਕਤਾ ਹੈ ਨਹੀਂ। ਜੇ ਅੱਜ ਸਾਡੇ 'ਚ ਏਕਤਾ ਨਹੀਂ ਨਾ, ਤੇ ਆ ਕੁਛ ਤਾਂ ਹੋਈ ਜਾਂਦਾ। ਜੇ ਸਾਡੇ ਪੰਜਾਬ ਦੀ ਏਕਤਾ ਹੋਵੇ, ਕੋਈ ਖੰਘ ਵੀ ਕੀ ਜਾਵੇ ਸਾਡੇ ਪੰਜਾਬ ਦੀ।
ਵਿਦੇਸ਼ਾਂ ਦੇ ਵਿੱਚ
ਭਾਈ ਨਹੀਂ ਸਾਊਦੀ ਅਰਬ ਦਾ ਓਕੇ ਰਿਪੋਰਟ ਕਾਨੂੰਨ ਆ, ਅਗਲੇ ਨਾਲ ਦੀ ਨਾਲ ਚੁਰਾਹੇ 'ਚ ਬਹਿ ਕੇ ਧੌਣ ਲਾਹ ਦਿੰਦੇ ਆ। ਨਜ਼ਾਰਾ ਇਸ ਚੀਜ਼ ਦਾ ਨਜ਼ਾਰਾ। ਤੈਨੂੰ ਦੱਸਾਂ ਗੱਲ, ਇਹ ਚੀਜ਼ਾਂ ਸਾਡੇ ਤਾਂ ਕਾਨੂੰਨ ਹੀ ਹੈ ਨਹੀਂ। ਦੋ ਚਾਰ ਬੰਦੇ ਉਸੇ ਟਾਈਮ ਇਹਨਾਂ ਨੇ ਮੇਰੀ ਗੱਲ ਸੁਣ ਮਾਰੇ ਹੋਣ ਤਾਂ ਲੋਕਾਂ ਨੂੰ ਡਰ ਪੈ ਜੇ। ਲੋਕਾਂ ਨੂੰ ਤਾਂ ਇਹ ਵਿਚਾਰ ਦੇਣ ਜੇਲ੍ਹ ਕੱਟ ਕੇ ਅਸੀਂ ਘਰੇ ਆ ਜਾਂਗੇ।
ਜੀ, ਹੁਸ਼ਿਆਰਪੁਰ ਦੇ ਵਿੱਚ ਹਰਵੀਰ ਨੂੰ ਮਾਰਿਆ ਸੀ, ਉਹਦਾ ਟ੍ਰਾਇਲ ਨਹੀਂ ਚੱਲਿਆ ਹਾਲੇ ਤੱਕ। ਜੇ ਉਹਨੂੰ ਸਜ਼ਾ ਦਿੱਤੀ ਹੁੰਦੀ ਤਾਂ ਲੱਗਦਾ ਹੈ ਬਿਲਕੁਲ ਹੋਣਾ।
ਠੀਕ ਨਹੀਂ, ਕੁਛ ਨਹੀਂ, ਹਾਂ, ਕੁਛ ਵੀ ਨਹੀਂ। ਉਹ ਇੱਕ ਨਹੀਂ ਭਾਜੀ, ਇੱਕ ਨਹੀਂ, ਬਹੁਤ ਕੁਛ ਆ ਇੱਥੇ। ਜਲੰਧਰ ਦੀ ਵੀ ਪਰਸੋਂ ਚੌਥੇ ਦੀ ਇੱਕ ਖਬਰ ਆਈ ਜਾਂਦੀ ਹੈ, ਪਿਓ ਨੇ ਧੀ ਨਾਲ ਬਲਾਤਕਾਰ ਕੀਤਾ। ਕੁਛ ਨਹੀਂ ਇੱਥੇ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ ਇੱਥੇ ਹੋਣਾ। ਮੌਕੇ ਤੇ ਸਜ਼ਾ ਬਸ, ਮੌਕੇ ਤੇ ਸਜ਼ਾ ਹੋਣੀ ਚਾਹੀਦੀ ਆ। ਠੀਕ ਹੈ, ਮੌਤ ਦਾ ਬੱਟੇ ਮੌਤ।
ਠੀਕ ਹੈ, ਕਤਲ ਦੇ ਵੱਟੇ ਕਤਲ। ਸਾਨੂੰ ਕਤਲ ਵੱਟੇ ਕਤਲ ਚਾਹੀਦਾ। ਸਾਡਾ ਇਹ ਕਾਨੂੰਨ ਗਵਰਨਮੈਂਟ ਕਰੇ। ਅਸੀਂ ਕਿਸੇ ਨੂੰ ਮਾਰ ਦਈਏ, ਕਿਸੇ ਬੰਦੇ ਤੇ ਪਰਚਾ ਨਹੀਂ ਹੋਣਾ ਚਾਹੀਦਾ।
ਪਰਚਾ ਨਹੀਂ ਹੋਣਾ ਚਾਹੀਦਾ। ਕਾਹਦਾ ਪਰਚਾ? ਮੌਤ ਵਿੱਚ ਮੱਟੇ ਮੌਤ ਮੰਗਦੇ ਉਹਦੀ।
ਜੇ ਉਹਨਾਂ ਨੇ ਸਾਡੀ ਮਾਰਤੀ, ਅਸੀਂ ਉਹਨੂੰ ਮਾਰਤਾ, ਕਿਸ ਗੱਲ ਦਾ ਪਰਚਾ?
ਉਹਨੇ ਪਹਿਲਾਂ ਮਾਰਿਆ, ਉਹਦੀ ਮੌਤ ਮੰਗਦੇ ਆ ਅਸੀਂ, ਬੇਗੁਨਾਹ ਦੀ ਤੇ ਨਹੀਂ।
ਮੈਨੂੰ ਦੱਸੋ ਤਾਂ ਸਹੀ, ਕਿਸ ਗੱਲ ਦਾ ਪਰਚਾ? ਉਹਦਾ ਪੁਲਿਸ ਵਾਲੇ ਚੱਕ ਚੱਕ ਕੇ ਪਰਚੇ ਕਰਨ ਲੱਗ ਜਾਂਦੇ ਆ। ਮੈਂ ਤੈਨੂੰ ਬਈ ਭਾਜੀ, ਇਹ ਹੁੰਦੀਆਂ ਪਈਆਂ ਐ।
ਬੀਬੀ ਪ੍ਰਭਲੀਨ ਕੌਰ ਬੱਚੀ, ਜੋ ਉਹਦੇ ਨਾਲ ਬਹੁਤ ਇੱਕ ਮਾੜੀ ਘਟਨਾ ਹੋਈ ਆ, ਬਹੁਤ ਸ਼ਰਮਨਾਕ ਆ। ਗੱਲ ਕਰਦਿਆਂ ਨੂੰ ਵੀ ਸਾਨੂੰ ਸ਼ਰਮ ਆਉਂਦੀ ਆ।
ਉੱਥੇ ਮੈਂ ਹੁੰਦੀ ਕਿ ਨਾ ਕਦੇ ਵੀ ਨਹੀਂ ਉਹ ਬੰਦੇ ਨੂੰ ਮੈਂ ਛੱਡਦੀ ਸੀਗੀ।
ਇੱਕ ਬਜ਼ੁਰਗ ਬੰਦੇ ਨੇ ਜੋ ਉਹਦੇ ਨਾਲ ਕੁਕਰਮ ਕੀਤਾ, ਉਸ ਤੋਂ ਬਾਅਦ ਉਹਨੂੰ ਮਾਰ ਦਿੱਤਾ ਗਿਆ ਆ।
ਬਚਣਾ ਨਹੀਂ ਚਾਹੀਦਾ ਇਹ ਬੰਦੇ ਨੂੰ, ਕੁਛ ਨਹੀਂ ਹੁੰਦਾ।
ਉਹ ਇੱਕ ਬੰਦਾ ਅੰਮ੍ਰਿਤਧਾਰੀ ਨਹੀਂ ਸੀ, ਉਹ ਇੱਕ ਦੁਨੀਆ ਦੇ ਵਿੱਚ ਇੱਕ ਦਿਖਾਵੇ ਦੇ ਤੌਰ ਤੇ ਉਹਨੇ ਅੰਮ੍ਰਿਤ ਛਕਿਆ ਹੋਇਆ ਸੀ। ਭੇਖ ਦਿਖਾਵੇ ਜਗਤ ਕੋ ਲੋਗਨ ਕੋ ਬਸਕੀਨ। ਉਹਨੇ ਇੱਕ ਦੁਨੀਆ ਦੇ ਲਈ ਇੱਕ ਭੇਖ ਬਣਾਇਆ ਹੋਇਆ ਸੀ ਕਿ ਮੈਂ ਅੰਮ੍ਰਿਤਧਾਰੀ ਆ। ਇਹ ਬਹੁਤ ਇੱਕ ਮਾੜੀ ਘਟਨਾ ਹੋਈ ਆ।
ਆਪਣਾ ਅਸਲੀ ਚਿਹਰਾ ਬਚਾਉਣ ਵਾਸਤੇ ਉਹਨੇ
ਉਹਦੀ ਖਬਰ ਆਈ ਜਾਂਦੀ
ਉਸ ਸਮੇਂ
ਅੰਮ੍ਰਿਤ ਛਕਿਆ ਹੋਇਆ।
ਆ ਹੁਣ।
ਇੱਕ ਉਸ ਬੱਚੀ ਦੇ ਮਾਂ ਨੇ ਵਿਆਹ ਕਰਨਾ ਸੀ, ਉਹਨੂੰ ਪੜ੍ਹਾਉਣਾ ਸੀ, ਕਿਸੇ ਮੰਜ਼ਿਲ ਤੇ ਪਹੁੰਚਾਉਣਾ ਸੀ, ਬਟ ਜੋ ਵੀ ਹੋਇਆ ਉਹ ਇੱਕ ਦਰਦਨਾਕ ਤੇ ਬਹੁਤ ਸਹਿਣਯੋਗ ਆ।
ਇਧਰੋਂ ਜੇਪੀ ਨਗਰ ਤੋਂ ਉੱਠ ਕੇ ਉੱਥੋਂ ਨੇ ਆਪਦੀ ਕੁੜੀ ਦੇ ਨਾਲ 25 ਸਾਲ ਦੀ ਨਾਲ ਬਲਾਤਕਾਰ ਕਰਕੇ ਮਾਰਿਆ। ਮੇਰੇ ਕੁੜੀ ਦੇ ਮੋਬਾਈਲ ਵਿੱਚੋਂ ਖਬਰ ਪਈ ਆ, ਬੋਲੀ ਜਾਂਦੇ ਆ।
ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇਸ ਗੱਲ ਦੀ ਹਾਜ਼ਰੀ ਲਵਾਉਂਦੀ ਪਈ ਆ ਕਿ ਜੋ ਵੀ ਇਸ ਬੰਦੇ ਨੇ ਕੀਤਾ ਆ, ਇਹਨੂੰ ਇੱਕ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਤਾਂ ਕਿ ਇਸ ਤੋਂ ਵੱਧ ਕੋਈ ਹੋਰ ਵੀ ਕਦਮ ਇਦਾਂ ਦਾ ਕੋਈ ਨਾ ਪੱਟ ਸਕੇ।
ਜਿਹਨੇ ਆਪਦੀ ਧੀ ਨਹੀਂ ਛੱਡੀ, ਦੂਜਾ ਕੀ ਕਰੂਗਾ?
ਅਸੀਂ ਮਾਈ ਭਾਗ ਕੌਰ ਦੀਆਂ ਵਾਰਸਾਂ, ਅਸੀਂ ਮਾਤਾ ਗੁੱਜਰ ਕੌਰ ਦੀਆਂ ਵਾਰਸਾਂ ਆ।
ਨਹੀਂ, ਸਾਨੂੰ ਅੱਧਾ ਘੰਟਾ ਦੇ ਦੇਣੋ ਬੰਦਾ, ਅੱਧਾ ਘੰਟਾ ਸਾਨੂੰ ਦੇ ਦੇਣਾ, ਅਸੀਂ ਜੋ ਕਰਨਾ ਕਰ ਲਾਂਗੇ, ਅਸੀਂ ਆਪ ਹੀ ਕਰ ਲਾਂਗੇ,
ਅਸੀਂ ਆਪਣੇ ਬੱਚਿਆਂ ਨੂੰ ਸਹੀ ਮੱਤ ਦੇਈਏ ਤਾਂ ਕਿ ਬੱਚੇ ਵੀ ਜੋ
ਸਾਡੀ
ਕੋਈ ਗੱਲ ਨਹੀਂ,
ਆਪਣੇ ਉਹਨਾਂ ਨੂੰ ਪਤਾ ਹੋਵੇ ਸਾਡੇ ਨਾਲ
ਕਿਸਮਤ ਹੋਏਗੀ, ਅਸੀਂ ਆਪੇ ਕਰ ਲਾਂਗੇ।
ਆਪੇ ਹੀ ਕਰ ਲਾਂਗੇ।
ਕੀ ਗਲਤ ਆ, ਕੀ ਸਹੀ ਆ।
ਲੋੜ ਹੀ ਨਹੀਂ ਕਾਨੂੰਨ ਦੀ ਸਾਨੂੰ।
ਸਮਾਜ ਦੇ ਵਿੱਚ ਸਾਡੇ
ਸਾਨੂੰ ਕੋਈ ਲੋੜ ਨਹੀਂ ਗੀ, ਅਸੀਂ
ਕਾਨੂੰਨ ਦੀ ਵੇਟ ਨਹੀਂ ਕਰਨੀ।
ਬੱਚੇ ਸਕੂਲਾਂ 'ਚ ਪੜ੍ਹਨ ਜਾਂਦੇ ਆ, ਕਈ ਵਾਰੀ ਆਪਾਂ ਦੇਖੀਦਾ ਸਕੂਲ ਦੇ ਵਿੱਚ ਟੀਚਰ ਵੀ ਕੁਝ ਗਲਤ ਕਰ ਜਾਂਦੇ ਆ।
ਕਿਸੇ ਕਾਨੂੰਨ ਦੀ ਵੇਟ ਨਹੀਂ ਕਰਨੀ। ਕਾਨੂੰਨ ਤਾਂ ਅੰਨ੍ਹਾ ਹੈ।
ਬੱਚੇ ਸਮਾਜ ਦੇ ਵਿੱਚ ਗਲੀਆਂ ਵਿੱਚ ਵਿਚਰਦੇ ਆ, ਬੱਸਾਂ ਦੇ ਵਿੱਚ ਪੜ੍ਹਨ ਜਾਂਦੇ ਆ, ਕਾਲਜ ਦੇ ਵਿੱਚ ਜਾਂਦੇ ਆ, ਉਹਨਾਂ ਨੇ ਜੋਬਾਂ ਤੇ ਪਹੁੰਚਣਾ ਆ। ਉਹਨਾਂ ਦਾ ਜਿਹੜਾ ਇੱਕ ਸਮਾਜ ਆ ਬਹੁਤ ਵਧੀਆ ਸਾਫ਼ ਸੁਥਰਾ ਹੋਣਾ ਚਾਹੀਦਾ, ਨਾ ਕਿ ਇੱਕ ਗੰਧਲਾ ਸਮਾਜ ਹੋਵੇ। ਅਸੀਂ ਬੱਚਿਆਂ ਨੂੰ ਕਿਸ ਤੇ ਵਿਸ਼ਵਾਸ ਕਰਕੇ ਬਾਹਰ ਭੇਜ ਸਕਦੇ ਆ? ਅਸੀਂ ਕੀ ਕਰ ਸਕਦੇ ਆ? ਅੱਜ ਇੱਕ ਉਹ ਅੱਖ ਰੋਂਦੀ ਆ, ਦਿਲ ਰੋਂਦਾ ਆ, ਪਤਾ ਨਹੀਂ ਕਿਹੜੇ ਜਿਗਰੇ ਨਾਲ ਮੈਂ ਇੱਕ ਕੈਮਰੇ ਦੇ ਮੂਹਰੇ ਇੱਕ ਆਪਣਾ ਵਾਰਤਾਲਾਪ ਕਰ ਰਹੀ ਆ, ਉਸ ਬੱਚੀ ਨੂੰ ਸ਼ਰਧਾਂਜਲੀ ਦੇ ਰਹੀ ਆ, ਉਸ ਮਾਂ-ਬਾਪ ਦੇ ਨਾਲ ਦੁੱਖ ਦੇ ਵਿੱਚ ਮੈਂ ਸ਼ਾਮਲ ਹੋਈ ਆ, ਪਰ ਕੋਈ ਮਤਲਬ ਆਪਣੇ ਅੰਦਰ ਸ਼ਬਦ ਨਹੀਂ ਕਿ ਕਿਹੜੇ ਲਫ਼ਜ਼ਾਂ ਦੇ ਵਿੱਚ ਉਹਨਾਂ ਨੂੰ ਹੌਸਲਾ ਦਈਏ।
ਅਸੀਂ ਉਹਨੂੰ ਕਿੱਗੇ
ਜੇ ਇੱਕ ਬੱਚੀ ਦੀ ਮੌਤ ਹੋਈ ਆ, ਉਹਨੂੰ ਮੌਤ ਦੇਣ ਵਾਲੇ ਨੂੰ ਮੌਤ ਹੋਣੀ ਚਾਹੀਦੀ ਆ।
ਹੋਣੀ ਚਾਹੀਦੀ ਆ, ਮੌਤ ਚਾਹੀਦੀ।
ਇਸ ਗੱਲ ਦੇ ਹੱਕ ਵਿੱਚ ਆ। ਗੁਰੂ ਤੇਗ ਬਹਾਦਰ ਮਹਾਰਾਜ ਨੇ ਕਸ਼ਮੀਰੀ ਪੰਡਤ ਆਇਆਂ ਦੀ ਲਾਜ ਰੱਖੀ ਸੀ, ਪਰ ਇਸ ਨੇ ਇੱਕ ਸਿੱਖ ਸਮਾਜ ਨੂੰ ਬਹੁਤ ਗੰਧਲਾ ਕੀਤਾ। ਅਸੀਂ ਉਹਨੂੰ ਸਿੱਖ ਨਹੀਂ ਕਹਿ ਸਕਦੇ, ਉਹ ਸਿੱਖ ਨਹੀਂ ਸੀ, ਉਹ ਬੇਮੁਖ ਸੀ। ਜਿਹੜਾ ਸਿੱਖ ਹੋਊਗਾ ਕਦੇ ਏਦਾਂ ਨਹੀਂ ਕਰ ਸਕਦਾ। ਜਿਹੜਾ ਗੁਰਮੁਖ ਆ ਨਾ, ਉਹਦਾ ਮੂੰਹ ਗੁਰੂ ਵੱਲ ਨੂੰ, ਗੁਰਮੁਖ।